ਸਤਿ ਸ੍ਰੀ ਅਕਾਲ। Mkgurbani ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਜੋ ਵੀਡੀਓ ਆ, ਆਪਾਂ ਕੱਲ ਪਹਿਲਾਂ ਇਸ ਤੋਂ ਪਹਿਲਾਂ ਜੋ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਜੋ ਆਪਾਂ ਲਾਸਟ ਵਿੱਚ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨੀ ਆ, ਅਰਦਾਸ ਪੂਰੀ ਕਰਨ ਤੋਂ ਬਾਅਦ ਆਪਾਂ ਗੁਰੂ ਮਹਾਰਾਜ ਦੇ ਅੱਗੇ ਕਿੱਦਾਂ ਮਿੰਨਤਾਂ ਤਰਲੇ ਕਰਨੇ ਆ ਕਿ ਸਾਡੀ ਅਰਦਾਸ ਜਲਦੀ ਗੁਰੂ ਮਹਾਰਾਜ ਸੁਣਨ, ਤੇ ਆਪਾਂ ਕੀ ਕਹਿਣਾ ਸਭ ਤੋਂ ਪਹਿਲਾਂ, ਉਹ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੀ ਆ ਕਿ ਕਿੱਦਾਂ ਆਪਾਂ ਵੀਡੀਓ ਦੀ ਸ਼ੁਰੂਆਤ, ਕਿੱਦਾਂ ਆਪਾਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨੀ ਆ। ਮੈਂ ਪੂਰੀ ਅਰਦਾਸ ਨਹੀਂ ਕਰੂੰਗੀ ਕਿਉਂਕਿ ਜੋ ਅਰਦਾਸ ਆ ਬਹੁਤ ਔਖੀ, ਮਤਲਬ ਉਸ ਦੇ ਵਿੱਚ ਸਾਡੇ ਸਿੰਘਾਂ ਸਿੰਘਣੀਆਂ ਦੀਆਂ ਕੁਰਬਾਨੀਆਂ, ਕਿੱਦਾਂ ਉਹਨਾਂ ਨੇ ਬੰਦ-ਬੰਦ ਕਟਵਾਏ, ਬੱਚਿਆਂ ਦੇ ਟੁਕੜਿਆਂ ਕਰਵਾ ਕਰਵਾ ਕੇ ਆਪਣੇ ਗਲਾਂ ਵਿੱਚ ਹਾਰ ਪਵਾਏ, ਕਿੰਨੇ ਤਸੀਹੇ ਸਹੇ। ਇਸ ਕਰਕੇ ਮੈਂ ਉਹਨਾਂ ਦੀ ਬੇਅਦਬੀ ਨਹੀਂ ਕਰਨਾ ਚਾਹੁੰਦੀ। ਖੜੇ ਹੋ ਕੇ ਅਰਦਾਸ ਕਰਾਂ ਤੇ ਤੁਸੀਂ ਖੜੇ ਨਾ ਹੋਵੋ ਅਰਦਾਸ ਵਿੱਚ, ਕਿਉਂਕਿ ਹੋ ਜਾਓ ਜਿਨ੍ਹਾਂ ਨੂੰ ਸ਼ਰਧਾ ਭਾਵਨਾ ਹੁੰਦੀ ਉਹ ਖੜੇ ਵੀ ਹੋਣਗੇ, ਪਰ ਸਾਰੇ ਵੀਵਰਸ ਖੜੇ ਨਹੀਂ ਹੋ ਸਕਦੇ, ਕੁਝ ਕੁ ਹੋਣਗੇ, ਪਰ ਮੈਂ ਬੇਅਦਬੀ ਨਹੀਂ ਕਰਨਾ ਚਾਹੁੰਦੀ। ਬਾਕੀ ਮੈਂ ਤੁਹਾਨੂੰ ਲਾਸਟ ਵਿੱਚ ਜੋ ਆਪਾਂ ਮਿੰਨਤਾਂ ਤਰਲੇ ਕਰਨੇ ਗੁਰੂ ਮਹਾਰਾਜ ਦੇ ਅੱਗੇ, ਉਹਨਾਂ ਬਾਰੇ ਦੱਸਦੀ ਹਾਂ। ਲਾਸਟ ਵਿੱਚ ਤੁਸੀਂ ਕੀ ਕਹਿਣਾ, ਜੋ ਵੀ ਤੁਸੀਂ ਪਾਠ ਕੀਤਾ ਉਹਦੀ ਭੁੱਲ ਮੰਗਣੀ ਆ, ਜੋ ਵੀ ਤੁਸੀਂ ਕਾਰਜ ਵਾਸਤੇ, ਜਿਸ ਕਾਰਜ ਵਾਸਤੇ ਤੇ ਤੁਸੀਂ ਅਰਦਾਸ ਕਰ ਰਹੇ ਹੋ, ਉਹ ਉਸ ਬਾਰੇ ਕਹਿ ਕੇ ਗੁਰੂ ਮਹਾਰਾਜ ਦੇ ਅੱਗੇ ਇਸ ਤਰ੍ਹਾਂ ਮਿੰਨਤਾਂ ਤਰਲੇ ਕਰਨੇ ਆ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਦੇ ਚਰਨਾਂ ਤੇ ਅਰਦਾਸ ਬੇਨਤੀ ਹੈ, ਆਪਦੀ ਬੱਚੀ ਨੇ, ਆਪਦੇ ਬੱਚੇ ਨੇ ਮਤਲਬ ਜੋ ਵੀ ਪਾਠ ਕੀਤਾ, ਪੰਜ ਬਾਣੀਆਂ ਦਾ ਪਾਠ ਕੀਤਾ ਜਾਂ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ, ਭੁੱਲਾਂ ਚੁੱਕਾਂ ਗਲਤੀਆਂ ਅਨੇਕਾਂ ਪ੍ਰਕਾਰ ਦੀਆਂ ਹੋ ਜਾਂਦੀਆਂ ਹਨ, ਅਣਜਾਣ ਬੱਚੇ ਜਾਣ ਕੇ ਸਾਨੂੰ ਮਾਫ ਕਰ ਦੇਣਾ, ਅੱਗੋਂ ਵਾਸਤੇ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਸੁਣਨ ਤੇ ਕੰਠ ਕਰਨ ਦਾ ਬਲ ਬਖਸ਼ਣਾ, ਬਾਣੀ ਪੜ੍ਹੀ ਸੁਣੀ ਸੱਚਖੰਡ ਵਿਖੇ ਸੋਚ ਕੇ ਪ੍ਰਵਾਨ ਕਰਨੀ, ਬਾਣੀ ਦਾ ਭਾਵ ਹਿਰਦੇ ਦੇ ਵਿੱਚ ਵਸਾਉਣਾ, ਲੋਭ ਮੋਹ ਹੰਕਾਰ ਤੋਂ ਬਚਾਉਣਾ, ਹਰ ਪਾਸਿਓਂ ਮਿਹਰ ਦੀ ਦ੍ਰਿਸ਼ਟੀ ਬਣਾਏ ਰੱਖਣਾ, ਕਿਰਪਾ ਕਰਨੀ ਦੀਨ ਕੇ ਦਾਤੇ, ਮੇਰਾ ਦੁੱਖ ਸੁੱਖ ਤੁਝ ਹੀ ਪਾਸ, ਤੂੰ ਦੇਵਨਹਾਰ ਦਾਤਾਰ, ਤੇਰੇ ਬੇਅੰਤ ਭਰੇ ਹੋਏ ਭੰਡਾਰ, ਬੇਅੰਤ ਭਰੇ ਹੋਏ ਭੰਡਾਰਾਂ ਦੇ ਵਿੱਚੋਂ ਅੰਨ ਧਨ ਦੇ ਖਜ਼ਾਨੇ ਭਰਪੂਰ ਕਰਨੇ, ਮਾਇਆ ਦੇ ਖਜ਼ਾਨੇ ਭਰਪੂਰ ਕਰਨੇ, ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਮਹਾਰਾਜ ਜੀਓ, ਆਪ ਜੀ ਦੇ ਚਰਨਾਂ ਤੇ ਨਾਲ ਜੋੜ ਕੇ ਰੱਖਣਾ, ਅੰਮ੍ਰਿਤ ਵੇਲੇ ਉੱਠ ਕੇ ਆਪ ਦੇ ਚਰਨਾਂ ਦੇ ਨਾਲ ਜੋੜ ਲਓ ਮਹਾਰਾਜ। ਇਹ ਇੱਕ ਨਿਮਾਣੀ ਜੀ ਦੀ ਅਰਦਾਸ ਹੈ ਤੁਹਾਡੇ ਚਰਨਾਂ ਤੇ।
ਅੰਗ ਸੰਗ ਸਹਾਈ ਹੋ ਕੇ ਇਸ ਅਰਦਾਸ ਨੂੰ ਸੁਣਨਾ। ਮਹਾਰਾਜ ਤੰਦਰੁਸਤੀ ਦੇਣਾ, ਤਾਂ ਜੋ ਤੰਦਰੁਸਤ ਰਵਾਂਗੇ ਤਾਂ ਤੇਰਾ ਨਾਮ ਜਪ ਸਕਦੇ ਹਾਂ। ਅੰਮ੍ਰਿਤ ਵੇਲਾ ਸੰਭਾਲਣ ਦੀ ਦਾਤ ਬਖਸ਼ੋ, ਜੋ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹ ਸਕੀਏ, ਨਾਮ ਸਿਮਰਨ ਕਰ ਸਕੀਏ ਤੇ ਹੋਰਾਂ ਨੂੰ ਸਿਮਰਨ ਕਰਾ ਸਕੀਏ। ਸਾਡੇ ਮਨ ਦੇ ਵਿੱਚੋਂ ਈਰਸ਼ਾ, ਭਾਵ, ਦੋਸ਼ ਜੋ ਵੀ ਆ ਸਾਰੇ ਕੱਢ ਦਿਓ ਮਹਾਰਾਜ। ਆਪਣੇ ਚਰਨਾਂ ਦੇ ਨਾਲ ਹਮੇਸ਼ਾ ਜੋੜ ਕੇ ਰੱਖਣਾ, ਆਪਣੇ ਗਲ ਦੇ ਨਾਲ ਹਮੇਸ਼ਾ ਲਾ ਕੇ ਰੱਖਣਾ। ਤੁਹਾਡੇ ਦਰ ਤੋਂ ਇਲਾਵਾ ਹੋਰ ਕਿਸੇ ਦਰ ਦੇ ਅੱਗੇ ਸਾਡਾ ਸਿਰ ਨਾ ਝੁਕੇ। ਇਹ ਨਿਮਾਣੀ ਜਿਹੀ ਅਰਦਾਸ ਆ। ਹੋ ਸਕੇ ਤਾਂ ਤੁਸੀਂ ਆਪਣੇ ਮਤਲਬ ਇਸ ਤਰ੍ਹਾਂ ਨਿਮਾਣੇ ਹੋ ਜਾਣਾ ਕਿ ਤੁਸੀਂ ਐਂ ਸਮਝਣਾ ਕਿ ਗੁਰੂ ਮਹਾਰਾਜ ਤੁਹਾਡੇ ਸਾਹਮਣੇ ਖੜੇ ਹਨ ਤੇ ਤੁਸੀਂ ਉਹਨਾਂ ਦੇ ਨਾਲ ਗੱਲਾਂ ਕਰ ਰਹੇ ਹੋ, ਨਾ ਕਿ ਤੁਸੀਂ ਉਸ ਨੂੰ ਵੀ ਇੱਕ ਫਰਜ਼ ਸਮਝ ਕੇ ਵੀ ਅਰਦਾਸ ਕਰਦੀ ਹੈ ਵੀ ਅਰਦਾਸ ਕਰ। ਤੁਸੀਂ ਐਂ ਸਮਝਣਾ ਕਿ ਸਾਡੇ ਜਿਵੇਂ ਤੁਸੀਂ ਆਪਣੇ ਮਾਤਾ ਪਿਤਾ ਦੇ ਅੱਗੇ ਚੀਜ਼ ਮੰਗਣ ਵਾਸਤੇ ਡਿਮਾਂਡ ਕਰਦੇ ਹੋ, ਤੁਸੀਂ ਉਹ ਡਿਮਾਂਡ ਮੰਗ ਕੇ ਐਦਾਂ ਤਰਲੇ ਕਰਨੇ ਆ। ਤੁਸੀਂ ਇੰਝ ਸਮਝਣਾ ਕਿ ਸਾਡੇ ਸਾਹਮਣੇ ਸਾਡੇ ਗੁਰੂ ਖੜੇ ਹਨ, ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਹਮਣੇ ਖੜੇ ਹਨ, ਅੰਗ ਸੰਗ ਹੋਇਆ ਹੈ ਸਾਡੇ। ਬਸ ਤੁਸੀਂ ਇਸ ਚੀਜ਼ ਨੂੰ ਦਿਮਾਗ ਦੇ ਵਿੱਚ ਲੈ ਕੇ ਆਉਣਾ। ਤੁਸੀਂ ਇਹ ਨਹੀਂ ਸੋਚਣਾ ਕਿ ਅਸੀਂ ਫੋਰਮੈਲਿਟੀ ਪੂਰੀ ਕਰਨੀ ਆ, ਫੋਰਮੈਲਿਟੀ ਪੂਰੀ ਨਹੀਂ ਕਰਨੀ ਤੁਸੀਂ। ਬਸ ਤੁਸੀਂ ਹਾਜ਼ਰ ਨਾਜ਼ਰ ਉਹਨਾਂ ਨੂੰ ਇਹ ਸਮਝਣਾ, ਔਰ ਹਾਜ਼ਰ ਨਾਜ਼ਰ ਵੀ ਹੁੰਦੇ ਹਨ ਅਰਦਾਸ ਵਿੱਚ ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ ਗੁਰੂ ਮਹਾਰਾਜ ਸਾਡੀ ਅਰਦਾਸ ਸੁਣਨ ਵਾਸਤੇ ਇੱਕ ਲੱਤ ਤੇ ਆਣ ਕੇ ਗੁਰੂ ਗੋਬਿੰਦ ਸਿੰਘ ਜੀ ਖੜਦੇ ਹਨ। ਜਿੰਨਾ ਚਿਰ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਅੱਗੇ, ਗੁਰੂ ਇੱਕ ਲੱਤ ਤੇ ਆਣ ਕੇ ਸਾਡੀ ਅਰਦਾਸ ਸੁਣਦੇ ਹਨ। ਇਹ ਤੁਹਾਨੂੰ ਲਾਸਟ ਦੇ ਵਿੱਚ ਜੋ ਆਪਣੇ ਮਨ ਦੀਆਂ ਭਾਵਨਾਵਾਂ ਪ੍ਰਗਟ ਕਰਨੀਆਂ, ਉਹਨਾਂ ਬਾਰੇ ਦੱਸਿਆ ਤੁਹਾਨੂੰ ਕਿ ਤੁਸੀਂ ਐਵੇਂ ਖੜੇ ਹੋ ਕੇ ਗੁਰੂ ਮਹਾਰਾਜ ਦੇ ਅੱਗੇ ਲਾਸਟ ਜਦੋਂ ਸਾਰੀ ਅਰਦਾਸ ਕੰਪਲੀਟ ਹੋ ਗਈ, ਇੱਦਾਂ ਕਰਕੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਬੇਨਤੀਆਂ ਗੁਰੂ ਮਹਾਰਾਜ ਦੇ ਅੱਗੇ ਰੱਖਣੀਆਂ। ਉਸ ਤੋਂ ਬਾਅਦ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣਾ ਅਰਦਾਸ ਦੇ ਵਿੱਚ। ਜੇ ਕੋਈ ਬੁਰਾ ਆ ਉਸ ਦਾ ਵੀ ਭਲਾ ਮੰਗਣਾ। ਇਸ ਤਰ੍ਹਾਂ ਤੁਸੀਂ ਆਪਣੀ ਅਰਦਾਸ ਨੂੰ ਕੰਪਲੀਟ ਕਰ ਸਕਦੇ ਹੋ, ਜਿਸ ਦੇ ਨਾਲ ਤੁਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਜੇ ਕੋਈ ਭੁੱਲ ਹੋਈ ਤਾਂ ਮਾਫ ਕਰ ਦੇਣਾ। ਮੈਂ ਵੀ ਤੁਹਾਡੇ ਵਰਗੀ ਨਿਮਾਣੀ ਜਿਹੀ ਹਾਂ, ਕਿਉਂਕਿ ਮੈਂ ਇਸ ਤਰ੍ਹਾਂ ਹੀ ਅਰਦਾਸ ਕਰਦੀ ਹਾਂ ਜੋ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਜੋ ਮੇਰੀ ਡਿਮਾਂਡ ਹੁੰਦੀ ਆ ਮੈਂ ਉਹ ਦੱਸ ਦਿੰਦੀ ਹਾਂ, ਪਰ ਵੈਸੇ ਮੈਂ ਜ਼ਿਆਦਾ ਡਿਮਾਂਡਾਂ ਨਹੀਂ ਰੱਖਦੀ। ਕਹਿੰਦੇ ਨੇ ਮੰਗਣਾ ਘੱਟ ਚਾਹੀਦਾ, ਪਰ ਮੈਂ ਆਹ ਚੀਜ਼ਾਂ ਇਹਨਾਂ ਦੇ ਵਿੱਚ ਡਿਮਾਂਡ ਤੁਸੀਂ ਕਰਕੇ ਆਪਣੀ ਡਿਮਾਂਡ ਵੀ ਮੰਗ ਸਕਦੇ ਹੋ। ਜੋ ਵੀ ਤੁਹਾਡੀ ਡਿਮਾਂਡ ਆ, ਡਿਮਾਂਡ ਤੁਹਾਡੀ ਪੂਰੀ ਹੋ ਜਾਊਗੀ, ਜ਼ਰੂਰ ਕਰਨਗੇ ਗੁਰੂ ਮਹਾਰਾਜ। ਜੇ ਤੁਸੀਂ ਸੱਚੇ ਮਨ ਦੇ ਨਾਲ ਐ ਮਤਲਬ ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰਕੇ ਜੇ ਤੁਸੀਂ ਮੰਗਦੇ ਹੋ ਤਾਂ ਤੁਹਾਡੀ ਅਰਦਾਸ ਇੱਕ ਸੌ ਇੱਕ ਪਰਸੈਂਟ ਪੂਰੀ ਹੋਊਗੀ। ਪਰ ਮੈਂ ਤਾਂ ਗੁਰੂ ਮਹਾਰਾਜ ਦੇ ਅੱਗੇ ਇਹੀ ਕਹਿੰਦੀ ਹਾਂ, ਜਿੱਦਾਂ ਤੁਸੀਂ ਰੱਖੋ ਆਪਣੇ ਭਾਣੇ ਵਿੱਚ ਰੱਖਣਾ, ਜਿੱਦਾਂ ਤੁਸੀਂ ਰੱਖਣਾ ਤੁਹਾਡੀ ਰਜ਼ਾ ਵਿੱਚ ਰਹਿਣਾ ਤੇ ਸਬਰ ਸਿਦਕ ਸੰਤੋਖ ਦੇਣਾ ਮਹਾਰਾਜ। ਬਸ ਮੈਂ ਤਾਂ ਇਹੀ ਅਰਦਾਸ ਮੰਗਦੀ, ਮੈਂ ਸਪੈਸ਼ਲ ਨਹੀਂ ਕਦੀ ਵੀ ਹੁਣ ਮੰਗਦੀ, ਪਹਿਲਾਂ ਮੈਂ ਮੰਗਦੀ ਸੀ, ਪਰ ਹੁਣ ਮੈਂ ਸਿਰਫ ਇੰਨੀ ਅਰਦਾਸ ਕਰਦੀ ਹਾਂ ਕਿ ਆਪੇ ਗੁਰੂ ਮਹਾਰਾਜ ਸਾਡੇ ਦਿਲ ਦੀਆਂ ਜਾਣਦੇ ਹੁੰਦੇ ਹਨ, ਸਾਨੂੰ ਕੀ ਕੀ ਚਾਹੀਦਾ, ਸਾਡੇ ਅੰਦਰ ਕੀ ਸੋਚ ਆਉਂਦੀ ਆ, ਸਾਨੂੰ ਸਾਡੀਆਂ ਕੀ ਡਿਮਾਂਡਾਂ ਆ, ਸਾਡਾ ਮਨ ਕੀ ਚਾਹ ਰਿਹਾ, ਉਹ ਆਪੇ ਹੀ ਦੇਖਦੇ ਹਨ। ਸਾਡੇ ਮਨ ਦੀ ਬਿਰਥਾ ਨੂੰ ਉਹ ਆਪ ਹੀ ਜਾਣਦੇ ਹੁੰਦੇ ਹਨ। ਤੇ ਬਾਕੀ ਜਿਹੜੇ ਜੇ ਆਪਾਂ ਹਮੇਸ਼ਾ ਗੁਰੂ ਦਾ ਜੋ ਵੀ ਕੰਮ ਕਰਦੇ ਆ, ਆਪਾਂ ਗੁਰੂ ਦਾ ਸ਼ੁਕਰੀਆ ਕਰਦੇ ਜਾਂਦੇ ਹਾਂ। ਜਿਵੇਂ ਛੋਟੀ ਤੋਂ ਛੋਟਾ ਆਪਣਾ ਕੰਮ ਸਵਰ ਜਾਂਦਾ ਤੇ ਆਪਾਂ ਗੁਰੂ ਮਹਾਰਾਜ ਦਾ ਸ਼ੁਕਰੀਆ ਕਰਦੇ ਰਹੀਏ ਤਾਂ ਗੁਰੂ ਮਹਾਰਾਜ ਹੋਰ ਆਪਣੀ ਤੇ ਕਿਰਪਾ ਕਰਦੇ ਰਹਿੰਦੇ ਹਨ, ਜਿਸ ਦੇ ਨਾਲ ਗੁਰੂ ਹੋਰ ਖੁਸ਼ ਹੁੰਦੇ ਰਹਿੰਦੇ ਹਨ। ਜਿਵੇਂ ਤੁਹਾਡਾ ਕੋਈ ਵੀ ਕਾਰਜ ਰਾਸ ਹੁੰਦਾ ਹੈ, ਜਾਂ ਤੁਸੀਂ ਨਵਾਂ ਕੋਈ ਸਾਧਨ ਲੈ ਆਂਦਾ, ਘਰੇ ਕੋਈ ਭਾਂਡਾ ਹੀ ਲੈ ਆਂਦਾ ਨਵਾਂ, ਉਹਦੇ ਵਾਸਤੇ ਵੀ ਸ਼ੁਕਰੀਆ ਪਰਮਾਤਮਾ ਦਾ ਕਰਨਾ ਚਾਹੀਦਾ। ਰੋਟੀ ਖਾਣ ਤੋਂ ਪਹਿਲਾਂ ਵੀ ਉਹਦਾ ਸ਼ੁਕਰੀਆ ਕਰਨਾ ਚਾਹੀਦਾ, ਰੋਟੀ ਖਾਣ ਤੋਂ ਬਾਅਦ ਵੀ ਗੁਰੂ ਦਾ ਮਹਾਰਾਜ ਦਾ ਸ਼ੁਕਰੀਆ ਕਰਨਾ ਚਾਹੀਦਾ। ਮਤਲਬ ਸਵਾਸ ਸਵਾਸ ਹਰ ਵੇਲੇ ਜੇ ਤੁਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਦੇ ਹੋ ਨਾ, ਤਾਂ ਤੁਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਕਿਉਂਕਿ ਗੁਰੂ ਜਦੋਂ ਆਪਾਂ ਗੁਰੂ ਨੂੰ ਯਾਦ ਕਰਦੇ ਹਾਂ ਨਾ, ਗੁਰੂ ਸਾਡੇ ਅੰਗ ਸੰਗ ਸਹਾਈ ਰਹਿੰਦੇ ਹਨ। ਉਹ ਸਾਡੇ ਤੋਂ ਦੂਰ ਨਹੀਂ ਹੁੰਦੇ, ਪਰ ਅਸੀਂ ਆਪ ਹੀ ਸਮਝ ਲੈਂਦੇ ਹਾਂ ਕਿ ਗੁਰੂ ਸਾਡੇ ਤੋਂ ਦੂਰ ਆ। ਜੇ ਆਪਾਂ ਐ ਸਮਝੀਏ ਕਿ ਸਾਡੇ ਕੋਲੇ ਹੀ ਹਨ ਤਾਂ ਉਹ ਸਾਡੇ ਕੋਲੇ ਹੀ ਹੁੰਦੇ ਹਨ। ਇਹ ਆਪਣੇ ਮਨ ਨੂੰ ਆਪਾਂ ਜਿੱਦਾਂ ਵੀ ਕਰੀਏ ਉੱਦਾਂ ਹੀ ਆ। ਜੇ ਆਪਾਂ ਦੂਰ ਸਮਝਦੇ, ਆਪਾਂ ਵਿਸ਼ਵਾਸ ਨਹੀਂ ਕਰਦੇ ਤਾਂ ਉਹ ਦੂਰ ਆ ਸਾਡੇ ਤੋਂ। ਜੇ ਅਸੀਂ ਸੋਚਦੇ ਹਾਂ ਗੁਰੂ ਸਾਡੇ ਕੋਲੇ ਆ, ਗੁਰੂ ਸਾਡੇ ਅੰਗ ਸੰਗ ਆ, ਤਾਂ ਗੁਰੂ ਸਾਡੇ ਨਾਲ ਨਾਲ ਰਹਿੰਦੇ ਆ। ਇਸ ਤਰੀਕੇ ਦੇ ਨਾਲ ਤੁਸੀਂ ਗੁਰੂ ਨੂੰ ਆਪਦੇ ਵੱਲ ਕਰ ਸਕਦੇ ਹੋ। ਗੁਰੂ ਸਾਡੇ ਹੋਰ ਕੋਈ ਤਾਂ ਧਨ ਦੌਲਤ ਦੇ ਭੁੱਖੇ ਨਹੀਂ ਹੁੰਦੇ, ਇੱਕ ਪਿਆਰ ਦੇ ਭੁੱਖੇ ਹੁੰਦੇ ਹਨ। ਤੇ ਜਿਵੇਂ ਮਾਂ ਪਿਓ ਨੂੰ ਤੁਸੀਂ ਭਰਮਾ ਲੈਂਦੇ ਹੋ ਮਾਸੂਮ ਜੇ ਬਣ ਕੇ, ਇੱਦਾਂ ਹੀ ਗੁਰੂ ਦੇ ਅੱਗੇ ਮਾਸੂਮ ਜੇ ਬਣ ਕੇ ਤੁਸੀਂ ਗੁਰੂ ਨੂੰ ਆਪਣੇ ਵੱਲ ਉਹਨਾਂ ਦੀ ਦ੍ਰਿਸ਼ਟੀ ਪਵਾ ਸਕਦੇ ਹੋ, ਉਹਨਾਂ ਦਾ ਆਪਣੇ ਵੱਲ ਧਿਆਨ ਖਿੱਚ ਸਕਦੇ ਹੋ। ਤੁਹਾਡੇ ਆਪ ਦੇ ਵਿੱਚ ਹੀ ਇੰਨੀ ਸ਼ਕਤੀ ਹੋਣੀ ਚਾਹੀਦੀ ਹੈ ਕਿ ਤੁਸੀਂ ਗੁਰੂ ਮਹਾਰਾਜ ਨੂੰ ਆਪਦੇ ਵੱਲ ਖਿੱਚ ਸਕੋ, ਉਹਨਾਂ ਦਾ ਪਿਆਰ ਲੈ ਸਕੋ, ਉਹਨਾਂ ਦਾ ਆਸ਼ੀਰਵਾਦ ਲੈ ਸਕੋ ਸਕੋ ਉਹਨਾਂ ਦੀ ਮਿਹਰ ਦੀ ਦ੍ਰਿਸ਼ਟੀ ਤੁਹਾਡੇ ਉੱਤੇ ਹੋ ਸਕੇ। ਇਹ ਬਸ ਇੱਕ ਆਪਣੇ ਮਨ ਨੂੰ ਗੁਰੂ ਮਹਾਰਾਜ ਨੂੰ ਕਹਿੰਦੇ ਹਨ, ਭੋਲੇ ਭਾਲੇ ਜਿਹੜੇ ਸਿੱਧੇ ਸਾਦੇ ਲੋਕ ਹੁੰਦੇ ਹਨ, ਗੁਰੂ ਉਹਨਾਂ ਦੇ ਨੇੜੇ ਤੇੜੇ ਰਹਿੰਦੇ ਹਨ, ਉਹਨਾਂ ਦੇ ਆਪ ਗੁਰੂ ਘਰ ਜਾਣ ਕੇ ਰਾਸ ਕਰਦੇ ਹਨ। ਇਸ ਕਰਕੇ ਕਿਸੇ ਦੇ ਨਾਲ ਧੋਖਾਧੜੀ ਠੱਗੀ ਨਾ ਕਰੋ ਕਦੀ ਵੀ, ਕਿਸੇ ਦਾ ਦਿਲ ਨਾ ਦੁਖਾਓ ਤੇ ਚੰਗੇ ਕੰਮ ਕਰਦੇ ਰਹੋ। ਤੇ ਜੇ ਤੁਸੀਂ ਚੰਗੇ ਕੰਮ ਕਰਦੇ ਕਰਦੇ ਜੇ ਤੁ ਕਰਦੇ ਹੋ ਤਾਂ ਗੁਰੂ ਤੁਹਾਡੇ ਨਾਲ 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 ਰਹਿੰਦੇ ਹਨ ਤੇ ਤੁਹਾਡੀ ਹਰ ਇੱਛਾ ਪੂਰੀ ਕਰਦੇ ਹਨ। ਜੇ ਆਪਾਂ ਦਿਲ ਵਿੱਚ ਬੁਰੇ ਬੁਰੇ ਕਰਮ ਕਰ ਲੈਂਦੇ ਹਾਂ, ਠੱਗੀਆਂ ਕਰ ਲੈਂਦੇ ਹਾਂ, ਧੋਖੇ ਕਰ ਲੈਂਦੇ ਹਾਂ, ਫਿਰ ਆਣ ਕੇ ਜਿਵੇਂ ਤੁਸੀਂ ਐਵੇਂ ਅਰਦਾਸ ਕਰੋ ਤੇ ਫਿਰ ਉਹ ਕਿੱਥੋਂ ਸੁਣਨੀ ਤੁਹਾਡੀ ਅਰਦਾਸ? ਉਹ ਅਰਦਾਸ ਨਹੀਂ ਸੁਣੀ ਜਾਣੀ ਤੁਹਾਡੀ। ਇਸ ਕਰਕੇ ਆਪਣੇ ਆਪ ਦੇ ਵਿੱਚ ਸੁਧਾਰ ਵੀ ਕਰਨਾ ਪਊਗਾ, ਆਪਣੇ ਆਪ ਨੂੰ ਸਹੀ ਇਨਸਾਨ ਬਣਾਉਣਾ ਬਣਾਉਣਾ ਪਊਗਾ, ਫਿਰ ਗੁਰੂ ਮਹਾਰਾਜ ਬਹੁਤ ਛੇਤੀ ਸੁਣਦੇ ਹਨ। ਤੇ ਅਰਦਾਸ ਦੇ ਵਿੱਚ ਤਾਂ ਤਾਕਤ ਹੀ ਬਹੁਤ ਆ, ਬਹੁਤ ਜ਼ਿਆਦਾ ਤਾਕਤ ਆ ਗੁਰੂ ਦੇ ਅੱਗੇ। ਗੁਰੂ ਦੇ ਅੱਗੇ ਕੀਤੀ ਅਰਦਾਸ ਦੇ ਵਿੱਚ ਤਾਕਤ ਬਹੁਤ ਆ, ਇਹ ਅਜਮਾਇਆ ਹੋਇਆ।
ਅਰਦਾਸ ਜ਼ਰੂਰ ਪੂਰੀ ਹੁੰਦੀ ਆ। ਸੋ ਇਸੇ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ, ਜੇ ਆਪਾਂ ਆਪਾਂ ਕਈ ਵਾਰੀ ਆਪਾਂ ਗਿਆਨ ਤੋਂ ਵਾਂਝੇ ਰਹਿ ਜਾਂਦੇ ਹਾਂ, ਨਹੀਂ ਗਿਆਨ ਹੁੰਦਾ ਕਈ ਵਾਰ ਆਪਾਂ ਨੂੰ ਉਹਨਾਂ ਚੀਜ਼ਾਂ ਦਾ। ਚਲੋ ਆਪਾਂ ਕੁਛ ਨਾ ਕੁਛ ਸਿੱਖਦੇ ਰਹਿਣਾ ਚਾਹੀਦਾ, ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਬੁੱਢੇ ਹੁੰਦੇ ਤੱਕ ਆਪਾਂ ਸਿੱਖ ਸਕਦੇ ਹਾਂ, ਜਿੰਨੀ ਮਰਜ਼ੀ ਉਮਰ ਹੋਵੇ, ਕੁਛ ਫਰਕ ਨਹੀਂ ਪੈਂਦਾ। ਗੁਰੂ ਮਹਾਰਾਜ ਬਖਸ਼ਣਹਾਰ ਹਨ। ਜੇ ਤੁਸੀਂ ਗਲਤੀਆਂ ਵੀ ਕੀਤੀਆਂ ਜਿੰਨੀਆਂ ਵੀ ਆਪਣੀ ਜ਼ਿੰਦਗੀ ਦੇ ਵਿੱਚ, ਜੇ ਤੁਸੀਂ ਗੁਰੂ ਮਹਾਰਾਜ ਦੇ ਆਣ ਕੇ ਚਰਨਾਂ 'ਤੇ ਡਿੱਗ ਗਏ ਤਾਂ ਗੁਰੂ ਮਹਾਰਾਜ ਕਿਵੇਂ ਨਹੀਂ ਮਾਫ ਕਰਨਗੇ, ਉਹ ਤਾਂ ਇੱਕ ਮਿੰਟ 'ਚ ਤੁਹਾਨੂੰ ਮਾਫ ਕਰ ਦੇਣਗੇ। ਇਸ ਕਰਕੇ ਉਹ ਬਖਸ਼ਣਹਾਰ ਹਨ, ਆਪਾਂ ਭੁੱਲਣਹਾਰੇ ਹਾਂ ਤੇ ਉਹ ਬਖਸ਼ਣਹਾਰੇ ਹਨ। ਇਸ ਕਰਕੇ ਭੁੱਲਾਂ ਵੀ ਤੁਸੀਂ ਬਖਸ਼ਾ ਸਕਦੇ ਹੋ। ਜੇ ਤੁਸੀਂ ਤੁਸੀਂ ਇਹ ਨਾ ਦਿਮਾਗ ਦੇ ਵਿੱਚ ਲੈ ਕੇ ਆਓ ਅਸੀਂ ਸਾਨੂੰ ਸਾਰੀ ਜ਼ਿੰਦਗੀ ਹੋ ਗਈ, ਅਸੀਂ ਮਾੜੇ ਕਰਮ ਕਰ ਰਹੇ ਹਾਂ, ਅਸੀਂ ਪਾਪ ਕਰ ਰਹੇ ਹਾਂ, ਅਸੀਂ ਠੱਗੀਆਂ ਧੋਰੇ ਕਰ ਰਹੇ ਹਾਂ, ਤੇ ਤੁਸੀਂ ਉਹਨਾਂ ਚੀਜ਼ਾਂ ਨੂੰ ਛੱਡ ਦਿਓ। ਛੱਡ ਕੇ ਵੀ ਜੇ ਤੁਸੀਂ ਗੁਰੂ ਦੇ ਲੜ ਫੜ ਲੈਂਦੇ ਹੋ ਤਾਂ ਤਾਂ ਵੀ ਤੁਹਾਡੇ ਸਾਰੇ ਗੁਨਾਹ ਬਖਸ਼ੇ ਜਾਣਗੇ। ਗੁਰੂ ਬਖਸ਼ਣਹਾਰ ਆ, ਤੁਹਾਡੇ ਸਾਰੇ ਪਿਛਲੇ ਕੀਤੇ ਹੋਏ ਪਾਪ ਵੀ ਬਖਸ਼ੇ ਜਾਣਗੇ। ਇਸ ਕਰਕੇ ਕਦੇ ਵੀ ਇਹ ਚੀਜ਼ ਨਾ ਸੋਚੋ, ਡਰੋ ਨਾ। ਇੱਕ ਗੁਰੂ ਮਹਾਰਾਜ ਤੋਂ ਡਰਨਾ ਨਹੀਂ ਚਾਹੀਦਾ। ਇੱਕ ਕਿਉਂਕਿ ਪਾਪੀ ਬੰਦਾ ਹੋਊਗਾ, ਕਿਉਂਕਿ ਡਰੂਗਾ ਕਿ ਮੈਂ ਹੁਣ ਕਿਹੜੇ ਜਨਮਾਂ ਕਿਹੜੇ ਮੂੰਹ ਨਾਲ ਜਾਵਾਂ ਗੁਰੂ ਦੇ ਅੱਗੇ, ਕਿਹੜੇ ਕੀ, ਕੀ ਕਰਾਂ। ਪਰ ਇਹਨਾਂ ਚੀਜ਼ਾਂ ਨੂੰ ਦਿਮਾਗ ਦੇ ਵਿੱਚ ਬਿਲਕੁਲ ਨਾ ਲੈ ਕੇ ਆਓ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਆਓਗੇ ਤਾਂ ਫੇਰ ਕੋਈ ਫਾਇਦਾ ਨਹੀਂ ਹੈਗਾ। ਬਸ ਤੁਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਓ, ਆਪੇ ਗੁਰੂ ਨੇ ਤੁਹਾਨੂੰ ਗਲ ਨਾਲ ਲਾ ਲੈਣਾ। ਸੋ ਅੱਜ ਆਪਾਂ ਇੰਨੀਆਂ ਹੀ ਗੱਲਾਂ ਕਰਦੇ ਹਾਂ, ਫਿਰ ਆਪਾਂ ਨਵੀਂ ਵੀਡੀਓ ਲੈ ਕੇ ਫਿਰ ਤੋਂ ਆਵਾਂਗੇ। ਉਮੀਦ ਕਰਦੀ ਹਾਂ ਤੁਸੀਂ ਵੀਡੀਓ ਨੂੰ ਪਸੰਦ ਕਰੋਗੇ। ਜੇ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ। ਜੇ ਨਵੇਂ ਜੁੜੇ ਹੋ ਚੈਨਲ ਦੇ ਨਾਲ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦੇ ਬਟਨ ਨੂੰ ਔਨ ਕਰ ਲੈਣਾ, ਤੇ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਸਕੇ। ਸੋ ਹੁਣ ਬਹੁਤ ਬਹੁਤ ਧੰਨਵਾਦ ਕਰਦੀ ਹਾਂ।